ਮਾਘੀ ਮੇਲੇ ਤੇ ਮੁੱਖ ਮੰਤਰੀ ਸਾਹਿਬ ਦੇ ਬੋਲਾਂ ਨੇ ਸਾਰੀ ਸਥਿਤੀ ਬਦਲ ਕੇ ਰੱਖ ਦਿੱਤੀ। ਮੁੱਖ ਮੰਤਰੀ ਸਾਹਿਬ ਨੇ ਤਾਂ ਦਮ ਭਰਿਆ ਕਿ ਸਾਡੀ ਐਸਆਈਟੀ ਨੇ ਲਓ ਜੀ ਲਾਪਤਾ ਪਾਵਨ ਸਰੂਪਾਂ ਚੋਂ ਇੱਕ ਸੌ ਉਣਹੱਤਰ ਪਾਵਨ ਸਰੂਪ ਲੱਭ ਲਏ ਕਿ ਜੀ ਇਹ ਬੰਗੇ ਦੇ ਉਸ ਖੇਤਰ ਦਾ ਨਾਂ ਲਿਆ ਉਹਨਾਂ ਨੇ, ਥਾਂ ਦਾ ਨਾਂ ਲਿਆ, ਬਰਾਮਦ ਹੋ ਗਏ ਜੀ, ਕਹਿੰਦੇ ਮੇਰੇ ਕੋਲ ਜਾਣਕਾਰੀ ਹੈ। ਪਰ ਜਿਵੇਂ ਉੱਥੋਂ ਦੇ ਸਥਾਨਕ ਲੋਕ, ਸਥਾਨਕ ਪ੍ਰਬੰਧਕੀ ਟੀਮਾਂ, sgpc, ਇਲਾਕੇ ਦੀਆਂ ਸੰਗਤਾਂ, ਇਲਾਕੇ ਦੇ ਲੋਕ ਉਸ ਸਥਾਨ ਨਾਲ ਜਿਹੜੇ ਜੁੜੇ ਹੋਏ ਨੇ, ਉਹ ਸਾਹਮਣੇ ਆਉਣ ਲੱਗੇ ਤਾਂ ਡਾਕਟਰ ਸੁੱਖੀ ਨੂੰ ਆਪਣੀ ਬਾਜੀ ਪਲਟਦੀ ਨਜ਼ਰ ਆਉਣ ਲੱਗੀ। ਬੇਸ਼ੱਕ ਅਜੇ ਇਹ ਸਵਾਲ ਜਿਉਂ ਦਾ ਤਿਉਂ ਖੜ੍ਹਾ ਹੈ ਕਿ ਕੀ ਉਹ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਅਨੁਸਾਰ ਨਿਭਦਾ ਹੈ? ਇੱਕ ਨਿਰਮਲੇ ਸੰਤਾਂ ਦਾ ਹਵਾਲਾ ਦਿੱਤਾ ਜਾ ਰਿਹਾ ਤੇ ਦੂਸਰੇ ਪਾਸੇ ਕਿਉਂਕਿ ਨਿਰਮਲੇ ਸੰਤ ਵੀ ਸਿੱਖੀ ਦਾ ਹਿੱਸਾ ਨੇ, ਪਰ ਉਹ ਕਿਸ ਰੂਪ 'ਚ ਨੇ? ਪਰ ਸਰੂਪਾਂ ਦੀ ਉੱਥੇ ਬੇਅਦਬੀ ਵਾਲਾ ਕਹਿੰਦੇ ਮਸਲਾ ਨਹੀਂ ਹੈ ਜੀ। ਤੇ ਉਹ ਤੋਂ ਬਾਅਦ ਡਾਕਟਰ ਸੁੱਖੀ ਨੂੰ ਉੱਥੇ ਜਾ ਕੇ ਖੜਨਾ ਪਿਆ, ਕਿਉਂਕਿ ਡਾਕਟਰ ਸੁੱਖੀ ਉਸ ਖੇਤਰ ਦੇ ਨੇ, ਉਸ ਹਲਕੇ ਦੇ ਨੇ ਤੇ ਉੱਥੋਂ ਦੇ ਲੋਕ ਉਹਨਾਂ ਦੇ ਵੋਟਰ ਨੇ। ਉਹਨਾਂ ਨੇ ਦੋ ਤਿੰਨ ਦਿਨ ਇਸ ਗੱਲ ਤੇ ਜ਼ੋਰ ਲਾਇਆ ਕਿ ਜੀ ਮੁੱਖ ਮੰਤਰੀ ਸਾਹਿਬ ਨੇ ਜੇ ਕਿਹਾ ਤਾਂ ਅਸੀਂ ਇਹ ਤਾਂ ਮੰਨਦੇ ਹਾਂ ਨਾ ਕਿ ਇੱਥੇ ਕੋਈ ਬੇਅਦਬੀ ਨਹੀਂ ਹੋ ਰਹੀ, ਠੀਕ ਹੈ ਜੀ, ਅੰਕੜੇ ਨਾਲ ਮਿਲਾਉਣ ਦਾ ਮਸਲਾ ਅਸੀਂ ਕਰਾ ਲਾਂਗੇ ਜੀ, ਕੋਈ ਚੱਕਰ ਨਹੀਂ ਜੀ, ਮੈਂ ਸਰਕਾਰ ਦੇ ਨਾਲ ਆ, ਮੈਂ ਕਰ ਰਿਹਾ ਜੀ ਕੋਸ਼ਿਸ਼। ਕੇਜਰੀਵਾਲ ਹੱਥ ਫੜਾ ਦੇਣ, ਮਨੀਸ਼ ਸਿਸੋਦੀਆ ਹੱਥ ਫੜਾ ਦੇਣ ਤੇ ਮੁੱਖ ਮੰਤਰੀ bhagwant mann ਕੋਈ ਪੱਲਾ ਫੜਾ ਦੇਣ। ਪਹਿਲਾ ਜ਼ੋਰ ਇਸ ਗੱਲ ਤੇ ਲੱਗਿਆ ਕਿ ਮੁੱਖ ਮੰਤਰੀ ਨਾਲ ਬੈਠਕ ਤੈਅ ਹੋ ਜਾਵੇ, ਸਿੱਟ ਦੇ ਨੁਮਾਇੰਦਿਆਂ ਦੇ ਰਾਹੀਂ ਜਾਂ ਡਾਇਰੈਕਟ ਮੁੱਖ ਮੰਤਰੀ ਨਾਲ ਮੁਲਾਕਾਤ ਕਰਾ ਦੇਵਾਂ ਤਾਂ ਕਿ ਦੱਸਾਂ ਕਿ ਆਪਣਾ ਤਾਂ ਵੋਟ ਬੈਂਕ ਖੁਰ ਗਿਆ ਜੀ, ਪਾਰਟੀ ਨੂੰ ਵੱਡਾ ਨੁਕਸਾਨ ਹੋਊਗਾ ਜੀ, ਇਕੱਲਾ ਬੰਗੇ ਹਲਕੇ 'ਚ ਨਹੀਂ, ਤੁਹਾਨੂੰ ਸਾਰੇ ਥਾਵਾਂ ਤੋਂ ਹੋਊਗਾ। ਇਸ ਤਰੀਕੇ ਨਾਲ ਜਚਾਉਣ ਦੇ ਲਈ ਵੀ ਔਰ ਇਹ ਮਸਲਾ ਵੀ ਬਣਨਾ। ਜਦੋਂ ਉਹਨਾਂ ਨੂੰ ਲੱਗਿਆ ਕਿ ਨਹੀਂ, ਮੈਨੂੰ ਆਪਣਾ ਵੋਟ ਬੈਂਕ ਬਚਾਉਣਾ ਜ਼ਰੂਰੀ ਹੈ, ਆਪਣੇ ਇਲਾਕੇ ਦੇ ਲੋਕਾਂ ਨਾਲ ਖੜਨਾ ਜ਼ਰੂਰੀ ਹੈ, ਜੋ ਹੋਊਗਾ ਦੇਖਾਂਗੇ, ਫਿਰ ਉਹਨਾਂ ਨੇ ਆਪਣਾ ਰੋਸਾ ਪ੍ਰਗਟਾਉਂਦਿਆਂ ਸਭ ਤੋਂ ਪਹਿਲਾਂ ਚੇਅਰਮੈਨੀ ਤੋਂ ਅਸਤੀਫਾ ਦਿੱਤਾ। ਇੱਕ ਪਾਸੇ ਮੁੱਖ ਮੰਤਰੀ bhagwant mann ਹੋਰਾਂ ਮੂਹਰੇ ਇਹ ਚੁਣੌਤੀ ਹੈ ਕਿ ਮੈਂ ਮਾਘੀ ਮੇਲੇ ਤੇ ਜੋ ਬੋਲ ਕੇ ਆਉਣਾ ਤੋਂ ਪਿੱਛੇ ਹਟ ਕੇ ਤਾਂ ਮੇਰੇ ਲਈ ਝੂਠੀ ਗੱਲ ਹੋ ਜੂਗੀ। ਵੱਧ ਵੋਟਾਂ ਮਿਲਦੀਆਂ, ਉਹ ਜੋੜ ਘਟਾ ਵੀ ਲਾ ਰਹੇ ਨੇ ਸਿਆਸੀ ਪੰਡਤ ਕਿ ਜੇ ਵੱਧ ਵੋਟਾਂ ਮਿਲਦੀਆਂ ਤਾਂ ਇੱਕ ਹਲਕਾ ਜਾਂਦਾ ਜਾਵੇ, ਉਹ ਕਿਹੜਾ ਆਪਣਾ ਸੀ, ਉਹ ਤਾਂ ਅਕਾਲੀ ਜਿੱਤੇ ਹੋਏ ਸੀ ਪਹਿਲਾਂ ਵੀ। ਤੇ ਉੱਥੋਂ ਸਥਾਨਕ ਟੀਮ ਮੂਹਰੇ ਇਹ ਸਵਾਲ ਕਿ ਸਾਨੂੰ ਸਿੱਖ ਕੌਮ ਦੇ ਵਿੱਚ ਦਾਗੀ ਠਹਿਰਾਉਣ ਦੀ ਕੋਸ਼ਿਸ਼, sgpc ਮੂਹਰੇ ਇਹ ਸਵਾਲ ਕਿ ਕਿਤੇ ਸਾਡੇ ਲਾਪਤਾ ਪਾਵਨ ਸਰੂਪਾਂ ਦੇ ਮਾਮਲੇ 'ਚ ਕੋਈ ਨਵਾਂ ਪੇਚ, ਇਹਦੇ ਰਾਹੀਂ ਹੁਣ ਸਰਕਾਰ ਨੂੰ ਘੇਰ ਲਈਏ। ਮੁੱਖ ਮੰਤਰੀ ਮੂਹਰੇ ਇਹ ਚੁਣੌਤੀ ਕਿ ਮੈਂ ਝੂਠਾ ਨਾ ਪੈ ਜਾਵਾਂ। ਡਾਕਟਰ ਸੁੱਖੀ ਬੰਗਾ ਹਲਕੇ ਤੋਂ ਐਮਐਲਏ, ਚੋਣ ਲੜੀ akali dal ਦੀ ਟਿਕਟ ਤੇ ਵਿਧਾਇਕ ਬਣੇ ਤੇ ਪਰ ਬਾਅਦ ਦੇ ਵਿੱਚੋਂ ਸੱਤਾਧਾਰੀ ਧਿਰ ਨਾਲ ਨੇੜਤਾ ਹੋਈ ਤੇ ਨੇੜਤਾ ਦਾ ਨਤੀਜਾ ਇਹ ਕਿ ਸਿੱਧੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ 'ਚ ਇੱਕ ਤਰ੍ਹਾਂ ਨਾਲ ਸ਼ਾਮਲ ਹੀ ਹੋ ਗਏ ਤੇ ਸ਼ਾਮਲ ਹੋਣ ਦਾ ਫਲ ਵੀ ਮਿਲਿਆ, ਉਹਨਾਂ ਨੂੰ ਚੇਅਰਮੈਨੀ ਮਿਲੀ।
ਤੇ ਚੇਅਰਮੈਨੀ ਤੋਂ ਬਾਅਦ ਉਹਨਾਂ ਨੂੰ ਲੱਗਾ ਕਿ ਅਗਲੀ ਵਾਰ ਲਈ ਮੇਰਾ ਰਾਹ ਮੋਕਲਾ ਹੈ, ਚੋਣ ਆਪਾਂ ਇਸੇ ਪਾਰਟੀ ਤੋਂ ਟਿਕਟ ਲੈ ਕੇ ਲੜ ਲੈਣੀ ਹੈ ਤੇ ਇਲਾਕੇ ਦੇ ਵਿੱਚ ਇਮੇਜ ਚੰਗੀ ਹੈ, ਦਿੱਖ ਚੰਗੀ ਹੈ, ਬੋਲ ਸ਼ੈਲੀ ਚੰਗੀ ਹੈ, ਸਰਕਾਰ ਦੇ ਵੱਲੋਂ ਕੁਝ ਯੋਜਨਾਵਾਂ ਤਹਿਤ ਲੋਕਾਂ ਤੱਕ ਪਹੁੰਚ ਕੀਤੀ ਜਾ ਸਕਦੀ ਹੈ। ਉਹਨਾਂ ਨੂੰ ਲੱਗਿਆ ਕਿ ਆ ਬਿਜਲੀ ਵਾਲਾ ਫਾਰਮੂਲਾ ਤੇ ਬਾਕੀ ਫਾਰਮੂਲੇ ਤੇ ਸੱਤਾ ਵਾਲੇ ਪਾਸਿਓਂ ਲੜਾਂਗੇ ਤਾਂ ਜਿੱਤਣਾ ਹੋਰ ਆਸਾਨ ਹੋਏਗਾ। ਸਾਰਾ ਕੁਝ ਠੀਕ ਚੱਲ ਰਿਹਾ ਸੀ, ਸਾਲ ਖੰਡ ਰਹਿ ਗਿਆ ਸੀ, ਚੋਣ ਹੋ ਜਾਂਦੀ ਤੇ ਉਸ ਦਾ ਡਾਕਟਰ ਸੁੱਖੀ ਇਹ ਸੀਟ ਆਪਣੇ ਦਮ ਤੇ, ਆਪਣੀ ਕਾਬਲੀਅਤ ਦੇ ਦਮ ਤੇ ਤੇ ਨਾਲ ਸੱਤਾ ਦੀ ਤਾਕਤ ਦੇ ਦਮ ਤੇ ਆਰਾਮ ਨਾਲ ਕੱਢ ਵੀ ਲੈਂਦੇ ਸ਼ਾਇਦ, ਬਸ਼ਰਤੇ ਕੋਈ ਹੋਰ ਲਹਿਰ ਨਾ ਚੱਲਦੀ। ਪਰ ਮਾਘੀ ਮੇਲੇ ਤੇ ਮੁੱਖ ਮੰਤਰੀ ਸਾਹਿਬ ਦੇ ਬੋਲਾਂ ਨੇ ਸਾਰੀ ਸਥਿਤੀ ਬਦਲ ਕੇ ਰੱਖ ਦਿੱਤੀ। ਮੁੱਖ ਮੰਤਰੀ ਸਾਹਿਬ ਨੇ ਤਾਂ ਦਮ ਭਰਿਆ ਕਿ ਸਾਡੀ ਐਸਆਈਟੀ ਨੇ ਲਓ ਜੀ ਲਾਪਤਾ ਪਾਵਨ ਸਰੂਪਾਂ ਚੋਂ ਇੱਕ ਸੌ ਉਣਹੱਤਰ ਪਾਵਨ ਸਰੂਪ ਲੱਭ ਲਏ ਕਿ ਜੀ ਇਹ ਬੰਗੇ ਦੇ ਉਸ ਖੇਤਰ ਦਾ ਨਾਂ ਲਿਆ ਉਹਨਾਂ ਨੇ, ਥਾਂ ਦਾ ਨਾਂ ਲਿਆ, ਬਰਾਮਦ ਹੋ ਗਏ ਜੀ, ਕਹਿੰਦੇ ਮੇਰੇ ਕੋਲ ਜਾਣਕਾਰੀ ਆ ਗਈ। ਪਰ ਜਿਵੇਂ ਉੱਥੋਂ ਦੇ ਸਥਾਨਕ ਲੋਕ ਹੈ, ਸਥਾਨਕ ਪ੍ਰਬੰਧਕੀ ਟੀਮਾਂ, sgpc, ਹਾਂ, ਇਲਾਕੇ ਦੀਆਂ ਸੰਗਤਾਂ, ਇਲਾਕੇ ਦੇ ਲੋਕ ਉਸ ਥਾਂ ਨਾਲ ਜਿਹੜੇ ਜੁੜੇ ਹੋਏ ਨੇ, ਉਹ ਸਾਹਮਣੇ ਆਉਣ ਲੱਗੇ ਤਾਂ ਡਾਕਟਰ ਸੁੱਖੀ ਨੂੰ ਆਪਣੀ ਬਾਜੀ ਪਲਟਦੀ ਨਜ਼ਰ ਆਉਣ ਲੱਗੀ। ਬੇਸ਼ੱਕ ਅਜੇ ਇਹ ਸਵਾਲ ਜਿਉਂ ਦਾ ਤਿਉਂ ਖੜ੍ਹਾ ਹੈ ਕਿ ਕੀ ਉਹ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਅਨੁਸਾਰ ਨਿਭਦਾ ਜਾਂ ਉਹ ਦੋਵੇਂ ਤਰ੍ਹਾਂ ਦੀਆਂ ਧਾਰਨਾਵਾਂ ਨਾਲ ਚੱਲ ਰਿਹਾ ਹੈ। ਇੱਕ ਨਿਰਮਲੇ ਸੰਤਾਂ ਦਾ ਹਵਾਲਾ ਦਿੱਤਾ ਜਾ ਰਿਹਾ ਤੇ ਦੂਸਰੇ ਪਾਸੇ, ਕਿਉਂਕਿ ਨਿਰਮਲੇ ਸੰਤ ਵੀ ਸਿੱਖੀ ਦਾ ਹਿੱਸਾ ਨੇ, ਪਰ ਉਹ ਕਿਸ ਰੂਪ 'ਚ ਨੇ, ਉਹ ਉੱਥੇ ਕਿਹੜੀ ਰਹਿਤ ਮਰਿਆਦਾ ਚੱਲਦੀ ਹੈ, ਇਸ ਨੂੰ ਲੈ ਕੇ ਇੱਕ ਵੱਖਰਾ ਸਵਾਲ ਹੈ। ਪਰ ਸਰੂਪਾਂ ਦੀ ਉੱਥੇ ਬੇਅਦਬੀ ਵਾਲਾ ਕਹਿੰਦੇ ਮਸਲਾ ਨਹੀਂ ਹੈ ਜੀ ਕੋਈ। ਹੁਣ ਉੱਥੋਂ ਦੇ ਪ੍ਰਬੰਧਕਾਂ ਨੇ ਜਿਵੇਂ ਤੱਥ ਸੱਚ ਰੱਖੇ ਤੇ ਉਹ ਤੋਂ ਬਾਅਦ ਡਾਕਟਰ ਸੁੱਖੀ ਨੂੰ ਉੱਥੇ ਜਾ ਕੇ ਖੜਨਾ ਪਿਆ, ਕਿਉਂਕਿ ਡਾਕਟਰ ਸੁੱਖੀ ਉਸ ਖੇਤਰ ਦੇ ਨੇ, ਉਸ ਹਲਕੇ ਦੇ ਨੇ ਤੇ ਉੱਥੋਂ ਦੇ ਲੋਕ ਉਹਨਾਂ ਦੇ ਵੋਟਰ ਨੇ। ਤੇ ਜੇ ਮੁੱਖ ਸਥਾਨ ਔਰ ਜਦੋਂ ਉਸ ਸਮੇਂ 'ਚ ਜਦੋਂ ਰਾਜਨੀਤੀ ਇਸ ਤਰ੍ਹਾਂ ਦੇ ਥਾਵਾਂ ਦੇ ਨਾਲ ਜੁੜ ਕੇ ਚੱਲਦੀ ਹੋਵੇ ਕਿ ਬਈ ਜਿੱਥੇ ਵੱਡਾ ਵੋਟ ਬੈਂਕ ਜਾਂਦਾ ਉੱਥੇ ਆਪਾਂ ਜਾਣੇ ਦਿਖਣੇ ਚਾਹੀਦੇ ਆ, ਸਾਡੀ ਵਿਚਾਰਧਾਰਾ ਮਿਲੇ ਚਾਹੇ ਨਾ ਮਿਲੇ, ਤੇ ਫਿਰ ਅਜਿਹੇ ਸਮੇਂ ਦੇ ਵਿੱਚ ਡਾਕਟਰ ਸੁੱਖੀ ਹੋਰਾਂ ਨੂੰ ਜਾ ਕੇ ਉੱਥੇ ਖੜਨਾ ਪਿਆ। ਉਹਨਾਂ ਨੇ ਦੋ ਤਿੰਨ ਦਿਨ ਇਸ ਗੱਲ ਤੇ ਜ਼ੋਰ ਲਾਇਆ ਕਿ ਜੀ ਮੁੱਖ ਮੰਤਰੀ ਸਾਹਿਬ ਨੇ ਜੇ ਕਿਹਾ ਤਾਂ ਅਸੀਂ ਇਹ ਤਾਂ ਮੰਨਦੇ ਹਾਂ ਨਾ ਕਿ ਇੱਥੇ ਕੋਈ ਬੇਅਦਬੀ ਨਹੀਂ ਹੋ ਰਹੀ, ਠੀਕ ਹੈ ਜੀ, ਅੰਕੜੇ ਨਾਲ ਮਿਲਾਉਣ ਦਾ ਮਸਲਾ ਅਸੀਂ ਕਰਾ ਲਾਂਗੇ ਜੀ, ਕੋਈ ਚੱਕਰ ਨਹੀਂ ਜੀ, ਮੈਂ ਸਰਕਾਰ ਦੇ ਨਾਲ ਆ, ਮੈਂ ਕਰ ਰਿਹਾ ਜੀ ਕੋਸ਼ਿਸ਼। ਮਤਲਬ ਮੀਡੀਆ 'ਚ ਸ਼ਬਦ ਚੁਣ ਚੁਣ ਕੇ, ਬੋਚ ਬੋਚ ਕੇ, ਪਰ ਬੈਕਡੋਰ ਤੋਂ ਪੂਰਾ ਜ਼ੋਰ ਕਿ ਕੇਜਰੀਵਾਲ ਹੱਥ ਫੜਾ ਦੇਣ, ਮਨੀਸ਼ ਸਿਸੋਦੀਆ ਹੱਥ ਫੜਾ ਦੇਣ ਤੇ ਮੁੱਖ ਮੰਤਰੀ ਭਗਵੰਤ ਮਾਨ ਕੋਈ ਪੱਲਾ ਫੜਾ ਦੇਣ। ਪਹਿਲਾ ਜ਼ੋਰ ਇਸ ਗੱਲ ਤੇ ਲੱਗਿਆ ਕਿ ਮੁੱਖ ਮੰਤਰੀ ਨਾਲ ਬੈਠਕ ਤੈਅ ਹੋ ਜਾਵੇ। ਡਾਕਟਰ ਸੁੱਖੀ ਇਸ ਕੰਮ ਲਈ ਪੂਰੀ ਤਰਲੋ ਮੱਛੀ ਹੋਏ ਕਿ ਕਿਸੇ ਤਰੀਕੇ ਨਾਲ ਮੈਂ ਪ੍ਰਬੰਧਕਾਂ ਦੀ, ਉਸ ਸਥਾਨ ਦੇ ਪ੍ਰਬੰਧਕਾਂ ਦੀ, ਸਿੱਟ ਦੇ ਨੁਮਾਇੰਦਿਆਂ ਦੇ ਰਾਹੀਂ ਜਾਂ ਡਾਇਰੈਕਟ ਮੁੱਖ ਮੰਤਰੀ ਨਾਲ ਮੁਲਾਕਾਤ ਕਰਾ ਦੇਵਾਂ ਤਾਂ ਕਿ ਦੱਸਾਂ ਕਿ ਆਪਣਾ ਤਾਂ ਵੋਟ ਬੈਂਕ ਖੁਰ ਗਿਆ ਜੀ, ਪਾਰਟੀ ਨੂੰ ਵੱਡਾ ਨੁਕਸਾਨ ਹੋਊਗਾ ਜੀ, ਇਕੱਲਾ ਬੰਗੇ ਹਲਕੇ 'ਚ ਨਹੀਂ, ਤੁਹਾਨੂੰ ਸਾਰੇ ਥਾਵਾਂ ਤੋਂ ਹੋਊਗਾ। ਇਸ ਤਰੀਕੇ ਨਾਲ ਜਚਾਉਣ ਦੇ ਲਈ ਵੀ ਔਰ ਇਹ ਮਸਲਾ ਵੀ ਬਣਨਾ। ਸੋ ਇਸ ਲਈ ਉਹ ਕੋਸ਼ਿਸ਼ ਸਿਰੇ ਨਹੀਂ ਚੜ੍ਹੀ ਡਾਕਟਰ ਸੁੱਖੀ ਹੋਰਾਂ ਦੀ। ਜਦੋਂ ਕੋਸ਼ਿਸ਼ ਸਿਰੇ ਨਹੀਂ ਚੜ੍ਹੀ, ਸਾਰਾ ਹੱਥ ਪੱਲਾ ਮਾਰ ਲਿਆ, ਨਾ ਦਿੱਲੀ ਵਾਲੇ ਪੱਲਾ ਫੜਾਉਣ ਨੂੰ ਤਿਆਰ, ਨਾ ਪੰਜਾਬ ਵਾਲੇ ਪੱਲਾ ਫੜਾਉਣ ਨੂੰ ਤਿਆਰ, ਤੇ ਪਿਛਾਂਹ ਮੁੜਨਾ ਔਖਾ ਸੀ akali dal ਕੰਨੀ ਅਜੇ, ਤੇ ਸਰਕਾਰ 'ਚ ਰਹਿਣਾ ਵੀ ਬਣਦਾ ਸੀ। ਤੇ ਇਹ ਵੀ ਡਰ ਹੈ ਕਿ ਜਿਹੋ ਜਿਹੀ ਸਰਕਾਰ ਹੈ, ਜਿਹੋ ਜਿਹਾ ਸਰਕਾਰਾਂ ਦਾ ਅੱਜ ਢੰਗ ਤਰੀਕਾ ਬਣ ਗਿਆ, ਜਿਹੋ ਜਿਹੀ ਸੱਤਾਧਾਰੀ ਧਿਰਾਂ ਵਿਵਹਾਰ ਕਰਦੀਆਂ, ਕਿ ਜੇ ਹੁਣ ਪਿਛਾਂਹ ਨੂੰ ਮੁੜੇ ਤਾਂ ਪਤਾ ਨਹੀਂ ਕਿਹੜੇ ਕਿਹੜੇ ਮਾਮਲੇ ਖੋਲ੍ਹ ਦੇਣਗੇ ਜੀ, ਸੱਚੇ ਝੂਠੇ ਸਭ ਖੁੱਲ੍ਹ ਜਾਂਦੇ ਫਿਰ। ਇਹ ਸਾਰੀ ਸਥਿਤੀ ਦੇ ਵਿੱਚੋਂ ਜਦੋਂ ਉਹਨਾਂ ਨੂੰ ਲੱਗਿਆ ਕਿ ਨਹੀਂ, ਮੈਨੂੰ ਆਪਣਾ ਵੋਟ ਬੈਂਕ ਬਚਾਉਣਾ ਜ਼ਰੂਰੀ ਹੈ, ਆਪਣੇ ਇਲਾਕੇ ਦੇ ਲੋਕਾਂ ਨਾਲ ਖੜ੍ਹਨਾ ਜ਼ਰੂਰੀ ਹੈ, ਜੋ ਹੋਊਗਾ ਦੇਖਾਂਗੇ, ਫਿਰ ਉਹਨਾਂ ਨੇ ਆਪਣਾ ਰੋਸਾ ਪ੍ਰਗਟਾਉਂਦਿਆਂ ਸਭ ਤੋਂ ਪਹਿਲਾਂ ਚੇਅਰਮੈਨੀ ਤੋਂ ਅਸਤੀਫਾ ਦਿੱਤਾ। ਚੇਅਰਮੈਨੀ ਛੱਡਣ ਤੋਂ ਬਾਅਦ ਡਾਕਟਰ ਸੁੱਖੀ ਨੂੰ ਲੱਗਿਆ ਕਿ ਹੋ ਸਕਦਾ ਕਿ ਹੁਣ ਦਬਾਅ ਬਣੇ। ਉਹ ਕੁਝ ਦਬਾਅ ਨਜ਼ਰ ਵੀ ਆਇਆ, ਪਤਾ ਲੱਗਾ ਕਿ ਮਨੀਸ਼ ਸਿਸੋਦੀਆ ਵਿੱਚ ਸ਼ਾਮਲ ਹੋਏ ਨੇ ਇਸ ਮਸਲੇ 'ਚ, ਬੈਠਕ ਵੀ ਹੋਈ ਹੈ, ਦੱਸਿਆ ਜਾ ਰਿਹਾ ਕਿ ਦੋਵਾਂ ਵਿਚਾਲੇ ਕੋਈ ਗੱਲਬਾਤ ਵੀ ਤੁਰ ਪਈ ਹੈ, ਪਰ ਉਹ ਗੱਲਬਾਤ ਕਿਸ ਤਣ ਪੱਤਣ ਲੱਗੇਗੀ? ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਮੂਹਰੇ ਇਹ ਚੁਣੌਤੀ ਹੈ ਕਿ ਮੈਂ ਮਾਘੀ ਮੇਲੇ ਤੇ ਜੋ ਬੋਲ ਕੇ ਆਉਣਾ, ਉਹ ਤੋਂ ਪਿੱਛੇ ਹਟ ਕੇ ਤਾਂ ਮੇਰੇ ਲਈ ਝੂਠੀ ਗੱਲ ਹੋ ਜੂਗੀ। ਇੱਕ ਅੰਦਰ ਦਾ ਵੱਡੇ ਅਹੁਦੇ ਦਾ ਉਹ ਵੀ ਰੰਗ ਢੰਗ ਬੋਲਦਾ। ਦੂਸਰਾ ਇਹ ਵੀ ਹੈ ਕਿ ਜੇ ਇਹਦੇ ਨਾਲ ਸਾਨੂੰ ਵੱਡੀਆਂ ਵੋਟਾਂ ਮਿਲਦੀਆਂ, ਵੱਧ ਵੋਟਾਂ ਮਿਲਦੀਆਂ, ਉਹ ਜੋੜ ਘਟਾ ਵੀ ਲਾ ਰਹੇ ਨੇ ਸਿਆਸੀ ਪੰਡਤ ਕਿ ਜੇ ਵੱਧ ਵੋਟਾਂ ਮਿਲਦੀਆਂ ਤਾਂ ਇੱਕ ਹਲਕਾ ਜਾਂਦਾ ਜਾਵੇ, ਉਹ ਕਿਹੜਾ ਆਪਣਾ ਸੀ, ਉਹ ਤਾਂ ਅਕਾਲੀ ਜਿੱਤੇ ਹੋਏ ਸੀ ਪਹਿਲਾਂ ਵੀ, ਕੋਈ ਗੱਲ ਨਹੀਂ। ਫਿਰ ਇਹ ਵੀ ਗਿਣਤੀ ਮਿਣਤੀ ਚੱਲ ਰਹੀ ਹੈ। ਇਸ ਲਈ ਉਹ ਅਣਦੇਖੀ ਕਰ ਕਰ ਰਹੇ ਸੀ ਡਾਕਟਰ ਸੁੱਖੀ ਦੀ, ਤੇ ਡਾਕਟਰ ਸੁੱਖੀ ਨਾਲ ਹੁਣ ਰਾਬਤੇ ਚ ਆਏ ਨੇ ਅਚਾਨਕ, ਕਹਿੰਦੇ ਮਨੀਸ਼ ਸਿਸੋਦੀਆ ਹੋਰੀ। ਹੁਣ ਉਹ ਰਾਬਤਾ ਕਿੰਨਾ ਕੁ ਕਾਰਗਰ ਸਾਬਤ ਹੁੰਦਾ ਹੈ, ਕਿਉਂਕਿ ਡਾਕਟਰ ਸੁੱਖੀ ਅਜੇ ਤੱਕ, ਜਦੋਂ ਤੱਕ ਮੈਂ ਪ੍ਰੋਗਰਾਮ ਤੁਹਾਡੇ ਤੱਕ ਲੈ ਕੇ ਆ ਰਿਹਾ, ਤਦ ਤੱਕ ਉਹ ਆਮ ਆਦਮੀ ਪਾਰਟੀ ਦਾ ਹਿੱਸਾ ਬਣੇ ਹੋਏ ਸੀ, ਚੇਅਰਮੈਨੀ ਤੋਂ ਦੂਰ ਹੋ ਗਏ ਸੀ। ਸੋ ਹੁਣ ਇਹ ਕਿੱਥੇ ਤੱਕ ਮਾਮਲਾ ਜਾਊਗਾ, ਕਿੱਥੇ ਤੱਕ ਨਹੀਂ ਜਾਊਗਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਧਾਮੀ ਹੋਰੀ ShiromaniAkaliDal ਉਸ ਸਥਾਨ ਦੇ ਨਾਲ ਡਟ ਕੇ ਖੜ ਗਿਆ। ਜਦੋਂ ਕਿ ਕਿਹਾ ਜਾ ਰਿਹਾ ਕਿ ਜੀ ਕੁਝ ਪਾਵਨ ਸਰੂਪ ਸਿਫਾਰਸ਼ ਨਾਲ ਮਿਲੇ ਸੀ ਸ਼੍ਰੋਮਣੀ ਕਮੇਟੀ ਦੇ ਜੀ, ਇੱਧਰੋਂ ਪਰਚੀ ਸੀ ਜੀ, ਉੱਧਰੋਂ ਪਰਚੀ ਸੀ ਜੀ, ਪਰ ਰਿਕਾਰਡ 'ਚ ਹੈਗੇ ਨੇ ਜੀ, ਬੋਲਦੇ ਨੇ ਜੀ, ਉਹਦੇ ਕਹੇ ਤੇ ਦਿੱਤੇ ਜੀ, ਪਹਿਲਾਂ ਨਹੀਂ ਮਿਲੇ ਸੀ, ਇੰਨੇ ਸਰੂਪ ਇੱਦਾਂ ਮਿਲੇ ਜੀ, ਉਹ ਕਈ ਤਰ੍ਹਾਂ ਦੇ ਸਵਾਲ ਨੇ।
ਪਰ ਕਹਿੰਦੇ ਜਿਹੜੇ ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਦਾ ਮਾਮਲਾ, ਉਹਦੇ ਨਾਲ ਇੱਥੇ ਕੋਈ ਤਾਲੁਕਾਤ ਨਹੀਂ। ਹੁਣ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਕਹਿੰਦੇ ਨੇ ਕਿ ਉਹ ਕੋਈ ਮਸਲਾ ਨਹੀਂ, ਉੱਥੋਂ ਦੇ ਸੱਤਾਧਾਰੀ ਧਿਰ ਨਾਲ ਹੁਣ ਅੱਜ ਕੱਲ੍ਹ ਸੰਬੰਧ ਰੱਖਦੇ ਨੇ, ਪਹਿਲਾਂ ਅਕਾਲੀਆਂ ਨਾਲ ਸੰਬੰਧ ਰੱਖਦੇ ਸੀ, ਉਹ ਐਮਐਲਏ ਕਹਿੰਦੇ ਨੇ ਕੋਈ ਮਸਲਾ ਨਹੀਂ, ਪ੍ਰਬੰਧਕ ਟੀਮ ਕਹਿੰਦੀ ਹੈ ਕੋਈ ਮਸਲਾ ਨਹੀਂ, ਸਿੱਖ ਸੰਗਤ ਦੁਵਿਧਾ ਚ ਹੈ ਕਿ ਅਜੇ ਤੱਕ ਸੱਚ ਝੂਠ ਪੂਰੀ ਤਰ੍ਹਾਂ ਨਹੀਂ ਸਾਹਮਣੇ ਆ ਰਿਹਾ। ਸਰਕਾਰ ਦੇ ਸਿੱਟ ਦੇ ਬੋਲ ਕਿਤੇ ਕੁਛ ਨੇ ਤੇ ਕਿਤੇ ਕੁਛ ਨੇ, ਤੇ ਜਿਹੜੀ ਧਿਰ ਨੇ ਧਰਨਾ ਲਾ ਕੇ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ 'ਚ ਐਫ ਆਈ ਆਰ ਕਰਾਈ ਵਡਾਲਾ ਹੋਰਾਂ ਨੇ, ਭਾਈ ਵਡਾਲਾ ਹੋਰਾਂ ਨੇ, ਉਹ ਕਹਿੰਦੇ ਕਿ ਆਹ ਚੱਕੋ, ਸਾਡੇ ਕੋਲ ਤਾਂ ਸਿੱਟ ਦੀ ਸਾਰੀ ਰਿਪੋਰਟ ਪਈ ਹੈ। ਹੁਣ ਉਹ ਰਿਪੋਰਟ ਦਾ ਆਧਾਰ ਇਹ ਮੰਨਿਆ ਜਾ ਰਿਹਾ ਕਿ ਸਰਕਾਰ ਉਧਰੋਂ ਕਹਾ ਰਹੀ ਹੈ ਸਾਰਾ ਕੁਝ, ਉਹਨਾਂ ਨੂੰ ਰਿਪੋਰਟ ਸਿੱਟ ਦੀ ਸਰਕਾਰ ਉਪਲਬਧ ਕਰਾ ਰਹੀ ਹੈ, ਇਹ ਵੀ ਕਿ ਉਧਰੋਂ ਧਿਰ ਬਣ ਕੇ ਆਏ ਨੇ। ਸੋ ਇਹਦਾ ਮਤਲਬ ਸਰਕਾਰ ਇਸ ਮਸਲੇ ਤੇ ਅਜੇ ਪਿੱਛੇ ਹਟਦੀ ਨਜ਼ਰ ਨਹੀਂ ਆ ਰਹੀ। ਇਹ ਮਾਮਲਾ ਹੋਰ ਵੱਡਾ ਹੋਣ ਜਾ ਰਿਹਾ ਆਉਂਦੇ ਸਮੇਂ ਦੇ ਵਿੱਚ, ਇਸ ਨੂੰ ਵੀਹ ਸੌ ਸਤਾਈ ਦੀਆਂ ਚੋਣਾਂ ਤੱਕ ਲਿਜਾਇਆ ਜਾਏਗਾ। ਪਰ ਸਥਾਨਕ ਧਿਰ ਤੇ ਉਹਦੇ ਨਾਲ ਜੁੜੇ ਹੋਏ ਸੰਗਤ, ਜੁੜੇ ਹੋਏ ਸ਼ਰਧਾਲੂ ਤੇ ਜੁੜੀ ਹੋਏ ਪ੍ਰਬੰਧਕ ਟੀਮਾਂ ਤੇ sgpc ਤੇ ਡਾਕਟਰ ਸੁੱਖੀ ਉਹਨਾਂ ਦੇ ਸਮਰਥਕ, ਉਹ ਆਉਂਦੇ ਸਮੇਂ 'ਚ ਕਿਹੜਾ ਰਾਹ ਹੋਰ ਅਖਤਿਆਰ ਕਰਦੇ ਨੇ, ਦੇਖਣ ਵਾਲੀ ਗੱਲ ਹੋਏਗੀ। ਹੁਣ ਇਹ ਵੀ ਸਵਾਲ ਪੈਦਾ ਹੋ ਗਿਆ ਕਿ ਕੀ ਹੁਣ ਅਸਤੀਫਾ ਹੋ ਸਕਦਾ ਐਮਐਲਏਸ਼ਿਪ ਤੋਂ ਵੀ? ਕੀ ਐਮਐਲਏਸ਼ਿਪ ਖੁਦ ਸਰਕਾਰ ਖਾਰਜ ਕਰ ਸਕਦੀ ਕਿ ਤੁਸੀਂ ਤਾਂ ਦਲ ਬਦਲਿਆ ਜੀ, ਦਲ ਬਦਲੀ ਤਾਂ ਹੈ ਜੀ, ਹੁਣ ਚੇਤੇ ਆ ਸਕਦਾ? ਜਿਹੜੀ ਜਿਮਨੀ ਚੋਣ ਸਰਕਾਰ ਟਾਲਦੀ ਆ ਰਹੀ ਸੀ, ਹੁਣ ਸਰਕਾਰ ਕਰਾਉਣਾ ਚਾਹੂਗੀ? ਕਿ ਇਹ ਇਸ ਤਰ੍ਹਾਂ ਹੀ ਵੀ ਡਾਕਟਰ ਸੁੱਖੀ ਨੂੰ ਡਰਾਉਣ ਦੀ ਕਵਾਇਦ ਹੋਊਗੀ? ਸੋ ਅੱਜ ਚੋਣ ਜਾਂ ਵੀਹ ਸੌ ਸਤਾਈ ਦੀ ਚੋਣ, ਸੁੱਖੀ ਮੂਹਰੇ ਇਹ ਸਵਾਲ ਤੇ ਉੱਥੋਂ ਸਥਾਨਕ ਟੀਮ ਮੂਹਰੇ ਇਹ ਸਵਾਲ ਕਿ ਸਾਨੂੰ ਸਿੱਖ ਕੌਮ ਦੇ ਵਿੱਚ ਦਾਗੀ ਠਹਿਰਾਉਣ ਦੀ ਕੋਸ਼ਿਸ਼, sgpc ਮੂਹਰੇ ਇਹ ਸਵਾਲ ਕਿ ਕਿਤੇ ਸਾਡੇ ਲਾਪਤਾ ਪਾਵਨ ਸਰੂਪਾਂ ਦੇ ਮਾਮਲੇ 'ਚ ਕੋਈ ਨਵਾਂ ਪੇਚ, ਇਹਦੇ ਰਾਹੀਂ ਹੁਣ ਸਰਕਾਰ ਨੂੰ ਘੇਰ ਲਈਏ। ਮੁੱਖ ਮੰਤਰੀ ਮੂਹਰੇ ਇਹ ਚੁਣੌਤੀ ਕਿ ਮੈਂ ਝੂਠਾ ਨਾ ਪੈ ਜਾਵਾਂ, ਤੇ ਸਿੱਟ ਮੂਹਰੇ ਕਿ ਅਸੀਂ ਸਰਕਾਰ ਦੀ ਬੋਲੀ ਬੋਲਣੀ ਹੈ ਜੀ, ਕੱਲ੍ਹ ਨੂੰ ਕੋਈ ਹੋਰ ਆਊ ਉਹਦੀ ਬੋਲੀ ਬੋਲਾਂਗੇ, ਅਫਸਰਸ਼ਾਹੀ ਕਿੱਦਾਂ ਬਦਲਦੀ ਹੈ ਰੰਗ ਉਹਦਾ। ਇੰਨੇ ਨਵੇਂ ਸਵਾਲ ਇਸ ਮਸਲੇ ਚੋਂ ਪੈਦਾ ਹੋ ਗਏ, ਬਸ਼ਰਤੇ ਸੰਗਤ ਦੇ ਮਨ ਨੂੰ ਇਹ ਸਕੂਨ ਮਿਲਦਾ ਕਿ ਆ ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਦਾ ਮਾਮਲਾ ਹੱਲ ਹੋ ਗਿਆ। ਉਹਦਾ ਜਵਾਬ ਨਹੀਂ ਮਿਲਿਆ, ਨਵੇਂ ਸਵਾਲ ਜ਼ਰੂਰ ਆ ਖੜ੍ਹੇ ਨੇ, ਤੇ ਜਿਨ੍ਹਾਂ ਚੋਂ ਡਾਕਟਰ ਸੁੱਖੀ ਦਾ ਰਾਜਨੀਤਿਕ ਮਸਲਾ ਤੇ ਕੌਮ ਸੰਗਤ ਲਈ ਧਾਰਮਿਕ ਮਸਲਾ ਵੱਡਾ ਬਣ ਗਿਆ। ਚਲੋ ਜੀ, ਮਸਲਾ ਤਾਂ ਇੱਕ ਪੰਜਾਬ ਦੀ ਸਿਆਸਤ 'ਚ ਹੋਰ ਵੱਡਾ ਬਣ ਗਿਆ। ਮੂੰਹ ਜ਼ਬਾਨੀ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਕਵਾਇਦ ਦਾ ਮਸਲਾ। ਇਸ ਮਸਲੇ ਨੇ ਹੋਰ ਕੁਝ ਕੀਤਾ ਹੋਵੇ ਨਾ ਕੀਤਾ ਹੋਵੇ, ਸਿਆਸੀ ਘਰ ਦੇ ਵਿੱਚ, ਭਾਜਪਾ ਦੇ ਘਰ 'ਚ ਚੁੱਪਚਾਪ ਜੇ ਰਹਿ ਰਹੇ, ਦਿਨ ਕੱਟੀ ਕਰ ਰਹੇ ਮਨਪ੍ਰੀਤ ਬਾਦਲ ਚਰਚਾ 'ਚ ਆ ਗਏ। ਮਨਪ੍ਰੀਤ ਬਾਦਲ, ਗਿੱਦੜਬਾਹਾ ਹਲਕਾ ਤੇ ਫਿਰ ਰਾਜਾ ਵੜਿੰਗ ਦਾ ਉਸ ਖੇਤਰ ਤੇ ਦਬਦਬਾ, ਤੇ ਫਿਰ ਰਾਜਾ ਵੜਿੰਗ ਐਮਪੀ ਜਿੱਤਦੇ ਨੇ ਤੇ ਜਿਮਨੀ ਚੋਣ 'ਚ ਧਰਮ ਪਤਨੀ ਹਾਰਦੀ ਆ। ਹੁਣ ਉਹ ਗਿੱਦੜਬਾਹਾ ਵੀਹ ਸੌ ਸਤਾਈ ਦੇ ਲਈ ਤਿਆਰ ਹੋ ਰਿਹਾ।
ਕੀ ਮਨਪ੍ਰੀਤ ਬਾਦਲ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਸ਼ਬਦੀ ਟਕਰਾਅ ਉਸ ਗਿੱਦੜਬਾਹਾ ਹਲਕੇ ਲਈ ਹੈ? ਅਸਲ ਦੇ ਵਿੱਚ ਪਿਛਲੇ ਦਿਨੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਬਾਰਾਂ ਗੁਣਾ ਪੰਜ, ਬਾਰਾਂ ਪੰਜਾ ਅਠਤਾਲੀ ਵਾਲਾ ਬਿਆਨ ਕਿ ਬਾਰਾਂ ਪੰਜਾ ਸੱਠ ਦੀ ਥਾਂ ਉਹਨਾਂ ਨੇ ਬਾਰਾਂ ਪੰਜਾ ਅਠਤਾਲੀ ਕਿਹਾ, ਉਹ ਜਿਹੜਾ ਸਵਾਲ ਬਣਿਆ ਉਸ ਨੇ ਸੋਸ਼ਲ ਮੀਡੀਆ ਤੇ ਖਾਸੀ ਫਜੀਹਤ ਕਰਾਈ। ਪਰ ਅਚਾਨਕ ਪਤਾ ਨਹੀਂ ਇਹ ਮਾਮਲਾ ਕਿੱਧਰੋਂ ਮੋੜ ਕੱਟ ਕੇ ਕਿੱਧਰ ਨੂੰ ਆਇਆ ਕਿ ਮਨਪ੍ਰੀਤ ਬਾਦਲ ਦਾ ਮੇਜ਼ ਚੋਰੀ ਨੂੰ ਸਵਾਲ ਬਣਾ ਕੇ ਕਾਂਗਰਸ ਆਪਣੇ ਪਲੇਟਫਾਰਮਾਂ ਤੇ ਸਾਹਮਣੇ ਆ ਗਈ। ਕਹਿੰਦੇ ਜੀ ਮਨਪ੍ਰੀਤ ਬਾਦਲ ਜਦੋਂ ਮੰਤਰੀ ਸੀ ਤਾਂ ਚੰਡੀਗੜ੍ਹ ਦੀ ਕੋਠੀ ਨੰਬਰ ਸੰਤਾਲੀ ਚੋਂ ਸਰਕਾਰੀ ਮੇਜ਼ ਚੋਰੀ ਕਰਕੇ ਲੈ ਗਏ। ਹੁਣ ਮਨਪ੍ਰੀਤ ਬਾਦਲ ਕਹਿੰਦੇ ਵੀ ਕਿ ਮੈਂ ਆਪਣੀ ਜ਼ਿੰਦਗੀ ਭਰ 'ਚ ਜਿੰਨੀ ਸਿਆਸਤ ਕੀਤੀ, ਮੈਂ ਕਿਰਦਾਰ ਕੁਸ਼ੀ ਨਹੀਂ ਕੀਤੀ ਕਦੇ ਕਿਸੇ ਦੀ। ਕਹਿੰਦੇ ਮੈਂ ਨਿੱਜੀ ਨਿੱਜੀ ਅਟੈਕ, ਘਟੀਆ ਅਟੈਕ ਨਹੀਂ ਕੀਤੇ। ਕਹਿੰਦੇ ਮੈਂ ਤੱਥਾਂ ਦੇ ਆਧਾਰਿਤ, ਸਬੂਤਾਂ ਦੇ ਆਧਾਰਿਤ ਜਾਂ ਬੜੇ ਵੱਡੇ ਖੇਤਰ ਦੀ ਰਾਜਨੀਤੀ ਕਰਦਾ, ਮੈਂ ਇਹੋ ਜਿਹੀ ਰਾਜਨੀਤੀ ਨਹੀਂ ਕਰਦਾ। ਤੇ ਜਦੋਂ ਹੁਣ ਇਸ ਤਰੀਕੇ ਨਾਲ ਆਇਓ, ਉਹ ਨਿਸ਼ਾਨੇ ਤੇ ਫਿਰ ਰਾਜਾ ਵੜਿੰਗ ਆ ਗਏ। ਫਿਰ ਮਨਪ੍ਰੀਤ ਬਾਦਲ ਕੋਲ ਸ਼ਬਦੀ ਚੋਣ ਤਾਂ ਹੈਗੀ ਆ ਬਈ, ਤਰੀਕਾਕਾਰ ਹੈਗਾ ਆਪਣੀ ਗੱਲ ਕਹਿਣ ਦਾ। ਉਹ ਕਹਿੰਦੇ ਕਮਾਲ ਹੈ ਵੀ, ਮੈਨੂੰ ਕਹੀ ਜਾਂਦੇ ਹੋ ਮੇਜ਼ ਚੋਰ, ਕਿ ਮੈਂ ਤਾਂ ਮੰਤਰੀ ਰਹਿੰਦੇ ਆਪਣੀ ਸਰਕਾਰੀ ਗੱਡੀ ਨਹੀਂ ਵਰਤੀ, ਸਰਕਾਰੀ ਤੇਲ ਨਹੀਂ ਵਰਤਿਆ। ਮੈਂ ਤਾਂ ਉਹ ਸੰਤਾਲੀ ਨੰਬਰ ਕੋਠੀ ਟੁੱਟ ਭੱਜ ਦਾ ਪੌਣੇ ਦੋ ਲੱਖ ਤੋਂ ਉੱਪਰ ਇੱਕ ਲੱਖ ਚੁਰਾਸੀ ਹਜ਼ਾਰ ਸਮਥਿੰਗ ਕਹਿੰਦੇ ਜਮ੍ਹਾਂ ਕਰਾ ਕੇ ਆਇਆ। ਕਾਹਦਾ ਕਰਾ ਕੇ ਆਇਆ ਫਿਰ? ਮੈਂ ਤਾਂ ਉਲਟਾ ਹੀ ਕਰਕੇ ਆਇਆ ਤੇ ਤੁਸੀਂ ਮੇਰੇ ਤੇ ਮੇਜ਼ ਚੋਰੀ ਦੀਆਂ ਗੱਲਾਂ ਕਰੀ ਜਾਂਦੇ। ਉਹ ਕਹਿੰਦੇ ਕਰਨ ਵੀ ਉਹ ਫਿਰ ਉਹ ਰਾਜਾ ਵੜਿੰਗ ਤੇ ਵਰੇ। ਕਹਿੰਦੇ ਉਹ ਬੰਦਾ ਕਰੇ ਜਿਹਨੇ ਕੁੜਤੇ ਪਜਾਮੇ ਸਵਾ ਕੇ ਦਰਜੀਆਂ ਦੇ ਪੈਸੇ ਨਾ ਦਿੱਤੇ ਹੋਣ। ਫਿਰ ਉਦਾਹਰਨਾਂ ਤੇ ਆਏ, ਕਹਿੰਦੇ ਵੀ ਜੇ ਗਿੱਦੜਾਂ ਦਾ ਲੀਡਰ ਸ਼ੇਰ ਬਣ ਜਾਵੇ ਤਾਂ ਗਿੱਦੜ ਵੀ ਸ਼ੇਰ ਬਣ ਜਾਂਦੇ ਆ, ਤੇ ਜੇ ਸ਼ੇਰਾਂ ਦਾ ਲੀਡਰ ਗਿੱਦੜ ਬਣ ਜਾਵੇ ਤਾਂ ਸ਼ੇਰ ਵੀ ਗਿੱਦੜ ਬਣ ਜਾਂਦੇ ਆ। ਉਹ ਇਸ ਉਦਾਹਰਨ ਨਾਲ ਕਿਹਦੇ ਤੇ ਵਾਰ ਕਰ ਰਹੇ ਸੀ, ਇਹ ਇਹ ਨਵਾਂ ਸਵਾਲ। ਸੋ ਮੇਜ਼ ਚੋਰੀ ਤੋਂ ਹੁੰਦਿਆਂ ਹੋਇਆਂ ਗੱਲ ਕੁੜਤੇ ਪਜਾਮੇ ਦੇ ਸਿਲਾਈ ਦੇ ਪੈਸਿਆਂ ਦੇਣ ਤੱਕ ਆਉਂਦਿਆਂ ਆਉਂਦਿਆਂ ਬੱਸਾਂ ਦੀ ਬਾੜੀਆਂ ਦਾ ਮੁੱਦਾ ਫਿਰ ਨਿਕਲਿਆ, ਉਹਨਾਂ ਨੇ ਉਹ ਮਾਮਲਾ ਵੀ ਚੱਕ ਲਿਆ। ਸੋ ਹੁਣ ਕੁੱਲ ਮਿਲਾ ਕੇ ਰਾਜਾ ਵੜਿੰਗ ਤੇ ਮਨਪ੍ਰੀਤ ਬਾਦਲ ਆਹਮੋ ਸਾਹਮਣੇ ਨੇ। ਉਹ ਕਹਿੰਦੇ ਜੀ ਦੋ ਹਜ਼ਾਰ ਸੋਲਾਂ ਚ ਇੱਕ ਵਾਰ ਰਾਜਾ ਵੜਿੰਗ ਮੇਰੇ ਕੋਲ ਆ ਗਿਆ ਜੀ ਕਿ ਮੇਰੀ ਤਾਂ ਜਾਨ ਨੂੰ ਖਤਰਾ ਹੈ ਜੀ, ਮੇਰੀ ਗੱਡੀ ਦੀ ਪਿਛਲੀ ਸੀਟ ਤੇ ਬੈਠ ਕੇ ਮੇਰੇ ਨਾਲ ਹੀ ਗਿਆ ਜੀ, ਮੈਂ ਹੀ ਲੈ ਕੇ ਗਿਆ ਜੀ, ਹੈ ਨਾ, ਮੈਨੂੰ ਆਉਣਾ ਕੀ ਪੈ ਗਿਆ, ਤਾਂ ਗਾਇਬ ਹੋ ਗਿਆ, ਮਤਲਬ ਕਈ ਤਰ੍ਹਾਂ ਦੇ। ਫਿਰ ਉਧਰ ਕਾਂਗਰਸ ਕਹਿੰਦੀ ਜੀ ਉਹਨਾਂ ਨੇ ਖਾਲੀ ਪੀਪਾ ਖੜਕਦਾ ਹੈ ਦਾ ਇੱਕ ਫਿਰ ਪੋਸਟ ਪਾਤੀ। ਸੋ ਇਹ ਟਕਰਾਅ ਰੁਕਦਾ ਨਹੀਂ। ਇਹ ਸਭ ਦੇ ਵਿਚਾਲੇ ਇਹੋ ਜਿਹੇ ਇਹ ਮਤਲਬ ਸ਼ਬਦੀ ਬਾਣ ਚੱਲੇ ਰਹੇ ਨੇ, ਉਹਦੇ ਵਿਚਾਲੇ ਭਗਵੰਤ ਮਾਨ ਦਾ ਇੱਕ ਬਿਆਨ ਵੀ ਕਾਫੀ ਚਰਚਾ ਚ ਆ ਗਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਦਿਨ ਕਿਹਾ ਸੀ ਕਿ ਵੀ ਸਾਨੂੰ ਤਾਂ ਪਾਗਲਖਾਨਾ ਖੋਲ੍ਹਣ ਦੀ ਸਲਾਹ ਦਿੱਤੀ ਜਾ ਰਹੀ। ਮਤਲਬ ਮੇਰਾ ਕਹਿਣ ਤੋਂ ਭਾਵ ਸਿਆਸਤ ਦੀ ਗਿਰਾਵਟ ਦਾ ਵੀ ਅੰਦਾਜ਼ਾ ਲਾਇਓ ਇਹਨਾਂ ਬੋਲਾਂ ਤੋਂ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਜੀ, ਕਿਉਂਕਿ ਉਹ ਨਿਸ਼ਾਨਾ ਬਣਾ ਰਹੇ ਸੀ, ਇੱਕ ਤਾਂ ਉਹ ਯੁੱਧ ਨਸ਼ਿਆਂ ਵਿਰੁੱਧ ਹੈ ਨਾ, ਨਸ਼ੇ ਵਿਰੁੱਧ ਯੁੱਧ, ਐਦਾਂ ਦਾ ਉਲਟਾ ਕੇ ਸ਼ਬਦ ਬੋਲਿਆ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਨੇ, ਯੁੱਧ ਨਸ਼ਿਆਂ ਵਿਰੁੱਧ ਨੂੰ ਐਂ ਬਦਲ ਕੇ ਜੇ। ਦੂਸਰਾ ਬਾਰਾਂ ਪੰਜ ਅਠਤਾਲੀ ਬੋਲਿਆ ਜਦੋਂ ਰਾਜਾ ਵੜਿੰਗ ਨੇ ਬਾਰਾਂ ਪੰਜ ਸੱਠ ਦੀ ਬਜਾਏ, ਤਾਂ ਇਹ ਦੋ ਮੁੱਦਿਆਂ ਨੂੰ ਲੈ ਕੇ ਭਗਵੰਤ ਮਾਨ ਨੂੰ ਤੰਜ ਕੱਸਣ ਦਾ ਮੌਕਾ ਮਿਲ ਗਿਆ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਚੋਣਾਂ ਜਿਉਂ ਜਿਉਂ ਨੇੜੇ ਆ ਰਹੀਆਂ ਨੇ ਸਾਰਿਆਂ ਨੇ ਪਾਗਲ ਹੋ ਜਾਣਾ। ਉਹਦਾ ਸਿੱਧਾ ਨਿਸ਼ਾਨਾ ਇਹਨਾਂ ਲੀਡਰਾਂ ਵੱਲ ਸੀ ਕਿ ਕਾਂਗਰਸ ਦੇ ਅੰਦਰ ਇੰਨੀ ਘਾਟੋ ਕਲੇਸ਼ ਹੈ, ਇਹ ਤਾਂ ਚੋਣਾਂ ਤੋਂ ਪਹਿਲਾਂ ਹੀ ਖਿੱਲਰ ਜਾਣਗੇ, ਐਂ ਹੋ ਜਾਣਗੇ, ਲੋਕ ਸਾਨੂੰ ਸਲਾਹ ਦੇਈ ਜਾਂਦੇ ਆ ਕਿ ਪੰਜ ਛੇ ਬੰਦੇ ਤਿਆਰ ਆ ਜੀ, ਤੁਸੀਂ ਖੋਲ੍ਹ ਨਹੀਂ ਰਹੇ ਕੋਈ, ਮਤਲਬ ਇਸ ਤਰੀਕੇ ਕਰਦੀ। ਹੁਣ ਇਹ ਸਾਰੇ ਮਸਲੇ ਦੇ ਵਿੱਚੋਂ ਰਾਜਾ ਵੜਿੰਗ ਦਾ ਬੋਲ ਹੋਵੇ ਬਾਰਾਂ ਪੰਜ ਅਠਤਾਲੀ ਵਾਲਾ, ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਦੇ ਉਲਟ ਪੁਲਟ ਹੋਏ ਬੋਲ ਹੋਣ, ਹੈਂ ਮਨਪ੍ਰੀਤ ਬਾਦਲ ਦੀਆਂ ਇਹੋ ਜਿਹੀਆਂ ਸਤਰਾਂ ਸ਼ਬਦ ਹੋਣ, ਦਰਜੀਆਂ ਵਾਲਾ ਮਸਲਾ, ਬਾਡੀਆਂ ਵਾਲਾ ਮਸਲਾ, ਜਾਂ ਆਹ ਆਹ ਸਾਰੇ ਕਿ ਜੀ ਪੈਸੇ ਦਿੱਤੇ ਉਹ ਨਹੀਂ ਦਿੱਤੇ, ਜਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਪਾਗਲ ਨੂੰ ਦੱਸਣ ਵਾਲਾ ਮਸਲਾ, ਇਹਨਾਂ ਸਾਰੇ ਮਸਲਿਆਂ ਨਾਲ ਪੰਜਾਬ ਦਾ ਕਿਹੜਾ ਮਸਲਾ ਹੱਲ ਹੁੰਦਾ ਮੈਨੂੰ ਦੱਸ ਦਿਓ ਜੀ। ਇੱਕ ਸਰਕਾਰ ਹੈ, ਇੱਕ ਵਿਰੋਧੀ ਧਿਰ ਹੈ, ਇੱਕ ਚ ਇੱਕ ਦੀ ਕੇਂਦਰ ਸਰਕਾਰ ਆ, ਪੰਜਾਬ ਚ ਆਉਣ ਲਈ ਉਤਾਵਲੇ ਨੇ ਤੇ ਵਿਰੋਧੀ ਧਿਰ ਪੰਜਾਬ ਦੀ ਸੱਤਾ ਤੇ ਬੈਠਣ ਲਈ ਕਾਹਲੀ ਹੈ। ਪੰਜਾਬ ਮੁੱਦੇ ਤੇ ਕੋਈ ਗੱਲ ਨਹੀਂ, ਪੰਜਾਬ ਦੀ ਆਵਾਜ਼ ਕੋਈ ਨਹੀਂ, ਪੰਜਾਬ ਦਾ ਸਵਾਲ ਕੋਈ ਨਹੀਂ। ਬਾਡੀਆਂ ਵਾਲੀ ਗੱਲ ਤਾਂ ਮੁੱਖ ਮੰਤਰੀ ਸਾਹਿਬ ਤੁਸੀਂ ਵੀ ਕਰਦੇ ਸੀ, ਫਿਰ ਪੈਸੇ ਵਸੂਲੇ ਕਿਉਂ ਨਹੀਂ ਅਜੇ ਤੱਕ? ਤੇ ਜੇ ਟੇਲਰਾਂ ਨੂੰ ਧੋਖਾ ਹੋਇਆ ਮਨਪ੍ਰੀਤ ਬਾਦਲ ਜੀ ਕਰਾਉਂਦੇ ਪਰਚਾ, ਤੇ ਰਾਜਾ ਵੜਿੰਗ ਸਫਾਈ ਦੇਵੇ ਇਸ ਗੱਲ ਤੇ। ਉਹ ਮਨਪ੍ਰੀਤ ਬਾਦਲ ਨੇ ਤਾਂ ਤੱਥਾਂ ਕਿਹਾ ਫਲਾਣੇ ਐਮਐਲਏ ਨੇ ਪੈਸੇ ਤਾਰੇ, ਫਲਾਣੇ ਨੇ ਦਿੱਤੇ ਹੀ ਨਹੀਂ, ਉਹਨੂੰ ਧਮਕਾਤਾ, ਉਹਨੂੰ ਡਰਾਤਾ। ਸੋ ਇਹ ਇੱਥੋਂ ਤੱਕ ਸਥਿਤੀ ਖੜੀ ਹੈ। ਪਰ ਜਿੰਨੇ ਪੰਜਾਬ ਦੇ ਮੂਹਰੇ ਮਸਲੇ ਦੋ ਚਾਰ ਹੋਏ ਖੜੇ ਨੇ, ਗੈਂਗਸਟਰ ਵਾਲਾ ਮਸਲਾ, ਨਸ਼ੇ ਵਾਲਾ ਮਸਲਾ ਹੈ, ਕੇਂਦਰੀ ਜਿਹੜੇ ਨਵੇਂ ਕਾਨੂੰਨ ਆ ਰਹੇ ਨੇ, ਮਨਰੇਗਾ ਵਾਲਾ ਮਸਲਾ, ਲੇਬਰ ਕੋਡ ਵਾਲਾ ਮਸਲਾ, ਪੰਜਾਬ ਦੇ ਪਾਣੀ ਵਾਲਾ ਚਿਰਜੀਵੀ ਮਸਲਾ, ਪੰਜਾਬ ਦੇ ਪੰਜਾਬੀ ਬੋਲਦੇ ਖਿੱਤੇ ਵਾਲਾ, ਚੰਡੀਗੜ੍ਹ ਵਾਲਾ ਮਸਲਾ, ਕੇਂਦਰ ਦਾ ਕੰਟਰੋਲ ਜਿਸ ਕਦਰ ਪੰਜਾਬ ਤੇ ਹੋ ਗਿਆ, ਕੇਂਦਰ ਫੰਡ ਨਹੀਂ ਦਿੰਦਾ, ਹੜ੍ਹ ਪੀੜਤਾਂ ਦਾ ਕੋਈ ਰਾਹ ਨਹੀਂ, ਸਾਰ ਨਹੀਂ ਬਣਿਆ, ਪੰਜਾਬ ਕਰਜ਼ੇ ਦੇ ਭਾਰੇ ਡੁੱਬਦਾ ਜਾ ਰਿਹਾ, ਕੋਈ ਮਸਲਾ ਨਹੀਂ ਦਿਖਦਾ ਸਾਡੀ ਸਿਆਸਤ ਨੂੰ। ਇਹ ਉਹ ਲੀਡਰ ਨੇ ਜਿਹੜੇ ਮੰਤਰੀ ਰਹੇ ਨੇ ਜਾਂ ਜਿਹੜੇ ਮੰਤਰੀ ਮੁੱਖ ਮੰਤਰੀ ਹੈਗੇ ਨੇ, ਇਹ ਉਹਨਾਂ ਦਾ ਸਮਝ ਦਾ ਪੱਧਰ ਦਾ ਮੈਂ ਤੁਹਾਡੇ ਮੂਹਰੇ ਇੱਕ ਪੱਖ ਰੱਖ ਰਿਹਾ। ਆਹ ਸਥਿਤੀ ਹੈ ਪੰਜਾਬ ਦੀ। ਚਲੋ ਰੱਬ ਭਲੀ ਕਰੇ। ਇੱਕ ਲੀਡਰ ਉਹ ਨੇ ਜਿਹੜੇ ਜ਼ਮਾਨਤ ਲਈ ਪੂਰੀ ਜਦੋਜਹਿਦ ਕਰ ਰਹੇ ਨੇ, ਪਰ ਜ਼ਮਾਨਤ ਨਹੀਂ ਮਿਲ ਰਹੀ।
ਕੀ ਜ਼ਮਾਨਤ ਨਾ ਮਿਲ ਪਾਉਣਾ ਕਾਨੂੰਨੀ ਅੜਚਣ ਹੈ ਜਾਂ ਸਰਕਾਰੀ ਸ਼ਾਸਨ ਅੜਚਣ ਹੈ? ਮੈਂ ਗੱਲ ਕਰ ਰਿਹਾ ਬਿਕਰਮ ਸਿੰਘ ਮਜੀਠੀਆ ਦੀ। ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਅਰਜ਼ੀ ਤੇ ਅੱਜ ਫਿਰ ਸੁਣਵਾਈ ਸੀ। ਉਸ ਮਸਲੇ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਇਸ ਲਈ ਨਹੀਂ ਮਿਲੀ ਕਿ ਸਰਕਾਰ ਆਪਣਾ ਜਵਾਬ ਨਹੀਂ ਦਾਖਲ ਕਰ ਸਕੀ। ਦੋ ਹਫ਼ਤੇ ਦਾ ਸਮਾਂ ਹੋਰ ਮੰਗਿਆ ਜੀ ਸਰਕਾਰ ਨੇ ਆਪਣਾ ਜਵਾਬ ਦਾਖਲ ਕਰਨ ਲਈ, ਤੇ ਨਤੀਜਾ ਹੁਣ ਅਗਲੀ ਸੁਣਵਾਈ ਦੋ ਫਰਵਰੀ ਤੇ ਜਾ ਪਈ। ਮਤਲਬ ਦੋ ਫਰਵਰੀ ਤੱਕ ਬਿਕਰਮ ਮਜੀਠੀਆ ਅਜੇ ਵੀ ਸਲਾਖਾਂ ਪਿੱਛੇ ਨੇ। ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ, ਤੇ ਇਸ ਮਾਮਲੇ ਦੇ ਵਿੱਚ ਇੰਨਾ ਸਮਾਂ ਜ਼ਮਾਨਤ ਨਾ ਮਿਲਣ ਤੇ ਕਾਨੂੰਨੀ ਮਾਹਰ ਹੈਰਾਨ ਵੀ ਨੇ ਤੇ ਉਹ ਹੋਰ ਤਰੀਕਾ ਕਰਨ ਨਾਲ ਸਵਾਲ ਵੀ ਕਰਦੇ ਨੇ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਗ੍ਰਿਫਤਾਰ ShiromaniAkaliDal ਦੇ ਸੀਨੀਅਰ ਲੀਡਰ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ SupremeCourt ਤੋਂ ਫਿਲਹਾਲ ਕੋਈ ਰਾਹਤ ਨਹੀਂ ਮਿਲੀ। SupremeCourt ਵਿੱਚ ਉਹਨਾਂ ਦੀ ਜ਼ਮਾਨਤ ਪਟੀਸ਼ਨ ਦੇ ਸੁਣਵਾਈ ਦੇ ਦੌਰਾਨ ਸਰਕਾਰ ਦੇ ਵੱਲੋਂ ਜਵਾਬ ਦਾਖਲ ਕਰਨ ਲਈ ਦੋ ਹਫ਼ਤੇ ਦਾ ਵਕਤ ਮੰਗਿਆ ਗਿਆ। ਸਰਕਾਰ ਨੇ ਕਿਹਾ ਕਿ ਸਾਨੂੰ ਦੋ ਹਫ਼ਤੇ ਦਾ ਸਮਾਂ ਦਿੱਤਾ ਜਾਵੇ, ਉਹ ਤੋਂ ਬਾਅਦ ਅਸੀਂ ਆਪਣਾ ਜਵਾਬ ਦਾਖਲ ਕਰਾਂਗੇ। ਅਦਾਲਤ ਨੇ ਮਜੀਠੀਆ ਦੇ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਤਾੜਨਾ ਕੀਤੀ ਸੀ ਕਿ ਵੀ ਹਾਈ ਕੋਰਟ ਦੇ ਹਵਾਲੇ ਨਾਲ ਵੀ ਇਹ ਮਾਮਲਾ ਬਣਿਆ ਸੀ ਕਿ ਉਹਨਾਂ ਦੇ ਜਿਹੜੀ ਜੇਲ੍ਹ ਦੇ ਅੰਦਰ ਦੀ ਸਥਿਤੀ ਹੈ, ਜਿੱਥੇ ਬੈਰਕ 'ਚ ਬੰਦ ਨੇ, ਉੱਥੇ ਜਾਨ ਮਾਲ ਦਾ ਖਤਰਾ ਹੈ। ਤੇ ਜੀ ਸਵਾਲ ਉੱਠਿਆ ਫਿਰ ਵਕੀਲਾਂ ਨੂੰ ਇਹ ਆਇਆ, ਵਕੀਲਾਂ ਨੇ ਕਿਹਾ ਜੀ ਅਸੀਂ ਜ਼ਮਾਨਤ ਤੇ ਜਿਰ੍ਹਾ ਕਰਦੇ ਹਾਂ, ਕਹਿੰਦੇ ਸਰਕਾਰ ਦਾ ਜਵਾਬ ਨਹੀਂ। ਉਹ ਕਹਿੰਦੇ ਨਾ ਹੋਵੇ ਜੀ, ਆਪਾਂ ਚਰਚਾ ਤਾਂ ਕਰ ਰਹੇ, ਕਹਿੰਦੇ ਨਹੀਂ, ਚਰਚਾ ਉਸ ਸਮੇਂ ਹੋ ਜੂਗੀ। ਫਿਰ ਇਹ ਮਸਲਾ ਵੀ ਆਇਆ, ਉਹ ਕਹਿੰਦੇ ਜੀ ਇਹ ਸਰਕਾਰ ਦੇ ਹੀ ਨੁਮਾਇੰਦੇ ਨੇ ਦੱਸਿਆ ਕਿ ਜਾਨ ਨੂੰ ਖਤਰਾ, ਅਸੀਂ ਤਾਂ ਕਹਿ ਹੀ ਰਹੇ ਹਾਂ, ਬਿਕਰਮ ਜੀ ਦਾ ਪਰਿਵਾਰ ਤਾਂ ਕਹਿ ਰਿਹਾ, ਸਰਕਾਰ ਦੀਆਂ ਰਿਪੋਰਟਾਂ ਕਹਿ ਰਹੀਆਂ, ਇੰਟੈਲੀਜੈਂਸ ਦੀਆਂ ਰਿਪੋਰਟਾਂ ਕਹਿ ਰਹੀਆਂ। ਸੋ ਉਹ ਮਸਲਾ ਵੀ ਉੱਠਿਆ ਜਿਹਦੇ ਉੱਤੇ ਸਰਕਾਰ ਨੂੰ ਤਾੜਨਾ ਵੀ ਕੀਤੀ ਸੀ, ਪੁਲਿਸ ਪ੍ਰਸ਼ਾਸਨ ਨੂੰ ਵੀ ਤਾੜਨਾ ਕੀਤੀ ਗਈ ਸੀ। ਉਹ ਪਹਿਲੂ ਵੱਡਾ ਹੈਗਾ ਹੀ ਹੈਗਾ, ਪਰ ਬਿਕਰਮ ਮਜੀਠੀਆ ਲਈ ਚੁਣੌਤੀ ਬਣੀ ਹੋਈ ਹੈ। ShiromaniAkaliDal ਦੇ ਮੁਖੀ ਸੁਖਬੀਰ ਸਿੰਘ ਬਾਦਲ ਦੇ ਨੇੜਲੇ ਰਿਸ਼ਤੇਦਾਰ ਨੇ। ਡੇਰਾ ਬਿਆਸ ਮੁਖੀ ਜਦੋਂ ਮਿਲਣ ਜਾਂਦੇ ਨੇ, ਉਹ ਤੋਂ ਬਾਅਦ ਸੁਖਬੀਰ ਬਾਦਲ ਵੀ ਮਿਲਣ ਜਾਂਦੇ ਨੇ। ਪਰ akali dal ਕਦੇ ਵੀ ਬਿਕਰਮ ਮਜੀਠੀਆ ਦੀ ਰਿਹਾਈ ਲਈ ਜਾਂ ਇਸ ਨੂੰ ਰਾਜਨੀਤਿਕ ਕੇਸ ਦੱਸਣ ਦੇ ਹਵਾਲੇ ਨਾਲ ਉਵੇਂ ਲੜਾਈ ਲੜਦਾ ਨਜ਼ਰ ਨਹੀਂ ਆਇਆ। ਪਿਛਲੇ ਦਿਨ ਬਿਕਰਮ ਮਜੀਠੀਆ ਨੇੜਲਾ ਇੱਕ ਉਹਨਾਂ ਦੇ ਲਈ ਕੰਮ ਕਰਦਾ ਵਿਅਕਤੀ ਵੀ ਚੱਕਿਆ ਗਿਆ। ਸੋ ਕਹਿੰਦੇ ਕਿ ਮਾਮਲੇ ਨੂੰ ਚਰਚਾ 'ਚ ਜਿਉਂਦਾ ਰੱਖਣ ਲਈ ਇਹ ਕਾਰਵਾਈ। ਬਿਕਰਮ ਮਜੀਠੀਆ ਨੂੰ ਪੰਜਾਬ ਭਰ ਦੇ ਵਿੱਚ ਸਰਕਾਰੀ ਸਟੇਜਾਂ ਤੋਂ ਨਸ਼ੇ ਦੇ ਤਸਕਰ ਵਜੋਂ ਪੇਸ਼ ਕੀਤਾ ਜਾਂਦਾ, ਪਰ ਉਸ ਮਾਮਲੇ 'ਚ ਕਦੇ ਚਲਾਨ ਪੇਸ਼ ਕਰਨ ਦੀ ਹਿੰਮਤ ਨਹੀਂ ਅਜੇ ਤੱਕ ਸਰਕਾਰ ਦੀ। ਮਾਮਲਾ ਆਮਦਨ ਤੋਂ ਵੱਧ ਜਾਇਦਾਦ ਦਾ ਹੀ ਹੈ। ਸੋ ਇਸ ਲਈ ਇਹ ਸਾਰਾ ਮਸਲਾ। ਪਰ ਹੁਣ ਲੰਘੇ ਦਿਨੀ ਜਦੋਂ ਇਹ ਅੰਦਰ ਮਤਲਬ ਖਤਰਾ ਦਾ ਮਸਲਾ ਆਇਆ, ਸਰਕਾਰ ਨੂੰ ਤਾੜਨਾ ਹੋਈ, ਜੇਲ੍ਹ ਪ੍ਰਸ਼ਾਸਨ ਨੂੰ ਤਾੜਨਾ ਹੋਈ, ਤੋਂ ਬਾਅਦ ਉਹਨਾਂ ਦੀ ਪਤਨੀ ਗਨੀਵ ਕੌਰ ਫਿਰ ਇੱਕ ਵਾਰ ਮਿਲ ਕੇ ਆਈ। ਇਹ ਸਾਰੇ ਮਸਲੇ ਦੇ ਬਾਵਜੂਦ ਵੀ ਅਜੇ ਜ਼ਮਾਨਤ ਦਾ ਰਾਹ ਦੋ ਫਰਵਰੀ ਤੱਕ ਇੱਕ ਵਾਰ ਫੇਰ ਬੰਦ ਹੈ, ਕਿਉਂਕਿ ਸਰਕਾਰ ਦਾ ਜਵਾਬ ਨਹੀਂ ਅਜੇ ਤੱਕ ਆਇਆ। ਸੋ ਦੇਖਦੇ ਹਾਂ ਜੀ ਸਰਕਾਰ ਦੋ ਹਫ਼ਤਿਆਂ ਬਾਅਦ ਕਿਹੜੇ ਤੱਥ ਲੈ ਕੇ ਆਉਂਦੀ ਆ, ਕਿਹੜਾ ਤਰਕ ਲੈ ਕੇ ਆਉਂਦੀ ਆ, ਹੈਂ ਕੀ ਸਬੂਤ ਰੱਖਦੀ ਆ, ਤੇ ਉਹਦੇ ਆਧਾਰ ਦੇ ਉੱਤੇ ਜ਼ਮਾਨਤ ਦੇ ਉੱਤੇ ਕੀ ਫੈਸਲਾ ਹੁੰਦਾ। ਫਿਲਹਾਲ ਇਸ ਮਸਲੇ ਦੀ ਅਗਲੀ ਸੁਣਵਾਈ ਦੋ ਜਨਵਰੀ ਨੂੰ, ਦੋ ਫਰਵਰੀ ਨੂੰ, ਮਾਫ ਕਰਨਾ। ਭਾਰਤ ਦੀ ਸੱਤਾ ਤੇ ਰਾਜ ਕਰ ਰਹੀ ਪਾਰਟੀ ਭਾਰਤੀ ਜਨਤਾ ਪਾਰਟੀ ਕਹਿੰਦੇ ਜੀ ਅਸੀਂ ਮੈਂਬਰਸ਼ਿਪ ਦੇ ਪੱਖ ਤੋਂ ਸਭ ਤੋਂ ਵੱਡੀ ਪਾਰਟੀ ਹਾਂ, ਫੰਡ ਦੇ ਪੱਖ ਤੋਂ ਸਭ ਤੋਂ ਵੱਡੀ ਪਾਰਟੀ ਹਾਂ। ਲੋਕਤੰਤਰ ਦੇ ਸਵਾਲ ਤੇ ਬੇਸ਼ੱਕ ਪਿੱਠ ਕਰ ਲੈਂਦੇ ਨੇ ਇਹ ਲੀਡਰ ਕਿ ਉਸ ਮਾਮਲੇ 'ਚ ਵੱਡੇ ਹੋਣਾ ਕਿ ਨਹੀਂ ਹੋਣਾ ਹੈ, ਸੰਵਿਧਾਨ ਦੇ ਤੌਰ ਤੇ, ਲੋਕਤੰਤਰ ਦੇ ਤੌਰ ਤੇ, ਕਾਨੂੰਨੀ ਤੌਰ ਤੇ ਚੱਲਣ ਦੇ ਲਈ। ਚਲੋ, ਉਹਨਾਂ ਦੇ ਰਾਸ਼ਟਰੀ ਪ੍ਰਧਾਨ ਦੀ ਚੋਣ ਹੈ ਤੇ ਰਾਸ਼ਟਰੀ ਪ੍ਰਧਾਨ ਦੇ ਚੋਣ ਦੇ ਲਈ ਜਿਹਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਸੀ, ਉਸੇ ਦਾ ਹੀ ਨਿਤਿਨ ਨਵੀਨ ਬਿਹਾਰ ਤੋਂ ਆਉਂਦੇ ਨੇ, ਮੰਤਰੀ ਨੇ ਤੇ ਹੁਣ ਹੋ ਸਕਦਾ ਆਉਂਦੇ ਦਿਨਾਂ 'ਚ ਰਾਜ ਸਭਾ 'ਚ ਨਜ਼ਰ ਆ ਜਾਣ। ਫਿਲਹਾਲ ਨਿਤਿਨ ਨਵੀਨ ਭਾਰਤੀ ਜਨਤਾ ਪਾਰਟੀ ਦੇ ਅਗਲੇ ਪ੍ਰਧਾਨ ਬਣਨ ਜਾ ਰਹੇ ਨੇ, ਲਗਭਗ ਤੈਅ ਹੈ, ਬਸ਼ਰਤੇ ਕੋਈ ਹੋਰ ਸਾਹਮਣੇ ਦਿਖਦਾ ਨਹੀਂ, ਉਮੀਦ ਬਿਲਕੁਲ ਨਹੀਂ ਹੈ, ਪਰ ਆਪਾਂ ਜਦੋਂ ਗੱਲ ਕਰ ਰਹੇ ਤਦ ਤੱਕ ਨਾਮਜ਼ਦਗੀ ਦੀਆਂ ਪ੍ਰਕਿਰਿਆਵਾਂ ਚੱਲ ਰਹੀਆਂ ਸੀ, ਮੈਂ ਇਸ ਲਈ ਇਹ ਸ਼ਬਦ ਵਰਤ ਰਿਹਾ। ਸੋ ਨਿਤਿਨ ਨਵੀਨ ਦਾ ਪ੍ਰਧਾਨ ਬਣਨਾ ਤੈਅ ਹੈ ਤੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸਭ ਤੋਂ ਛੋਟੀ ਉਮਰ ਦੇ ਪ੍ਰਧਾਨ ਹੋਣਗੇ, ਰਾਸ਼ਟਰੀ ਪ੍ਰਧਾਨ ਹੋਣਗੇ। ਮਤਲਬ ਇਸ ਤੋਂ ਪਹਿਲਾਂ ਜੇ ਆਪਾਂ ਦੇਖੀਏ ਤਾਂ ਅਮਿਤ ਸ਼ਾਹ ਸੀਗੇ ਜਿਹੜੇ ਉਣੰਜਾ ਸਾਲ ਦੀ ਉਮਰ ਦੇ ਵਿੱਚ ਭਾਜਪਾ ਦੇ ਰਾਸ਼ਟਰੀ ਪ੍ਰਧਾਨ ਬਣੇ ਸੀ ਤੇ ਹੁਣ ਨਿਤਿਨ ਨਵੀਨ ਬਿਹਾਰ ਦੇ ਇਹ ਲੀਡਰ ਪੰਤਾਲੀ ਸਾਲ ਦੀ ਉਮਰ ਦੇ ਵਿੱਚ ਪ੍ਰਧਾਨ ਬਣਨ ਜਾ ਰਹੇ ਨੇ। ਸੋ ਸਭ ਤੋਂ ਮਤਲਬ ਕਿ ਜੇ ਵੱਡੀ ਉਮਰ ਦੇ ਕੋਈ ਰਹੇ ਨੇ ਤਾਂ ਉਹ ਠਾਕਰੇ ਸਭ ਤੋਂ ਬਜ਼ੁਰਗ ਰਹੇ ਨੇ ਕਹਿੰਦੇ ਇਹਨਾਂ ਦੇ, ਤੇ ਸ਼ਾਹ ਸਭ ਤੋਂ ਨੌਜਵਾਨ ਰਹੇ ਨੇ ਉਣੰਜਾ ਸਾਲ ਦੇ, ਪਰ ਹੁਣ ਪੰਤਾਲੀ ਸਾਲ ਦੇ ਪ੍ਰਧਾਨ ਹੋਣਗੇ। ਪਚਵੰਜਾ ਸਾਲ ਦੀ ਉਮਰ 'ਚ ਵਾਜਪਾਈ ਪ੍ਰਧਾਨ ਬਣੇ ਸੀ, ਅਠਵੰਜਾ ਸਾਲ ਦੀ ਉਮਰ 'ਚ ਲਾਲ ਕ੍ਰਿਸ਼ਨ ਅਡਵਾਨੀ ਪ੍ਰਧਾਨ ਰਹੇ ਨੇ, ਸਤਵੰਜਾ ਸਾਲ ਦੀ ਉਮਰ ਦੇ ਵਿੱਚ ਫਿਰ ਮੁਰਲੀ ਮਨੋਹਰ ਜੋਸ਼ੀ ਪ੍ਰਧਾਨ ਬਣੇ ਨੇ, ਪੈਂਹਠ ਸਾਲ ਦੀ ਉਮਰ 'ਚ ਫਿਰ ਲਾਲ ਕ੍ਰਿਸ਼ਨ ਅਡਵਾਨੀ ਪ੍ਰਧਾਨ ਬਣੇ ਸੀ, ਪਚੱਤਰ ਸਾਲ ਦੀ ਉਮਰ 'ਚ ਕੁਸ਼ਭਾਊ ਠਾਕਰੇ ਇਹ ਸਭ ਤੋਂ ਵੱਧ ਉਮਰ ਦੇ ਪ੍ਰਧਾਨ ਰਹੇ ਨੇ ਪਚੱਤਰ ਸਾਲ ਦੀ ਉਮਰ 'ਚ। ਫਿਰ ਇਕਾਹਠ ਸਾਲ ਦੀ ਉਮਰ 'ਚ ਬੰਗਾਰੂ ਲਕਸ਼ਮਣ ਬਣੇ, ਫਿਰ ਕ੍ਰਿਸ਼ਨਾ ਮੂਰਤੀ ਬਣੇ ਤਿਹੱਤਰ ਸਾਲ ਦੀ ਉਮਰ 'ਚ, ਫਿਰ ਵੈਂਕਈਆ ਨਾਇਡੂ ਤਰਵੰਜਾ ਸਾਲ ਦੀ ਉਮਰ ਸੀ, ਫਿਰ ਲਾਲ ਕ੍ਰਿਸ਼ਨ ਅਡਵਾਨੀ ਫਿਰ ਬਣੇ ਪਚੱਤਰ ਪਚੱਤਰ ਸਾਲ ਦੀ ਉਮਰ 'ਚ। ਸੋ ਇਹ ਲਗਭਗ ਇਹਦਾ ਮਤਲਬ ਕੁਸ਼ਭਾਊ ਠਾਕਰੇ ਤੇ ਲਾਲ ਕ੍ਰਿਸ਼ਨ ਅਡਵਾਨੀ ਉਹ ਨੇ ਜਿਹੜੇ ਵੱਧ ਉਮਰ 'ਚ ਵੀ ਪ੍ਰਧਾਨ ਰਹੇ, ਪਰ ਘੱਟ ਉਮਰ ਵਾਲਿਆਂ 'ਚ ਵੀ ਹੈਗੇ ਨੇ ਉਹ, ਹੈ ਨਾ। ਅਡਵਾਨੀ ਤਾਂ ਰਾਜਨਾਥ ਸਿੰਘ ਚੁਰੰਜਾ ਸਾਲ ਦੀ ਉਮਰ 'ਚ ਬਣੇ, ਮੈਂ ਬਵੰਜਾ ਸਾਲ ਦੀ ਉਮਰ 'ਚ ਨਿਤਿਨ ਗਡਕਰੀ ਬਣੇ, ਬਾਹਠ ਸਾਲ ਦੀ ਉਮਰ 'ਚ ਰਾਜਨਾਥ ਸਿੰਘ ਬਣੇ, ਉਣੰਜਾ ਸਾਲ ਦੀ ਉਮਰ ਦੇ ਵਿੱਚ ਫਿਰ ਅਮਿਤ ਸ਼ਾਹ ਬਣੇ ਤੇ ਫਿਰ ਉਣਾਹਠ ਸਾਲ ਦੀ ਉਮਰ ਦੇ ਵਿੱਚ ਜੇ ਪੀ ਨੱਡਾ ਬਣੇ ਤੇ ਹੁਣ ਮਾਤਰ ਪੰਤਾਲੀ ਸਾਲ ਦੀ ਉਮਰ ਦੇ ਵਿੱਚ ਨਿਤਿਨ ਨਵੀਨ ਨਵੇਂ ਪ੍ਰਧਾਨ ਬਣਨ ਜਾ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ। ਪਰ ਬੀਜੇਪੀ ਦਾ ਇੱਕ ਜਿਹੜਾ ਫਾਰਮੂਲਾ ਸੀ ਕਿ ਇਸ ਉਮਰ ਤੋਂ ਬਾਅਦ ਰਿਟਾਇਰਮੈਂਟ ਜਾਂ ਮਾਰਗਦਰਸ਼ਕ ਮੰਡਲ 'ਚ, ਜਿਹਦਾ ਜ਼ਿਕਰ ਨਰਿੰਦਰ ਮੋਦੀ ਦੇ ਹਵਾਲੇ ਨਾਲ ਹੁੰਦਾ ਕਿ ਉਸ ਦੇ ਉੱਤੇ ਇਸ ਸਮੇਂ ਜਦੋਂ ਚੋਣ ਪ੍ਰਕਿਰਿਆ ਚੱਲ ਰਹੀ ਹੈ, ਨਵੇਂ ਪ੍ਰਧਾਨ ਨੂੰ ਚੁਣਿਆ ਜਾ ਰਿਹਾ, ਨੌਜਵਾਨ ਪ੍ਰਧਾਨ ਨੂੰ ਕਹਿੰਦੇ ਚੁਣ ਰਹੇ ਹਾਂ ਜੀ, ਉਸ ਸਮੇਂ ਨਿਤਿਨ ਗਡਕਰੀ ਨੇ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ। ਪਹਿਲਾਂ ਵੀ ਇੱਕ ਵਾਰ ਦੋ ਵਾਰ ਉਹਨਾਂ ਨੇ ਅਜਿਹਾ ਜ਼ਿਕਰ ਕੀਤਾ, ਅੱਜ ਫਿਰ ਇੱਕ ਵਾਰ ਉਹਨਾਂ ਦਾ ਇਹ ਬਿਆਨ ਚਰਚਾ 'ਚ ਹੈ। ਨਿਤਿਨ ਗਡਕਰੀ ਨੇ ਕਿਹਾ ਕਿ ਪੁਰਾਣੇ ਲੋਕਾਂ ਨੂੰ ਰਿਟਾਇਰ ਹੋ ਜਾਣਾ ਚਾਹੀਦਾ।
ਤੇ ਨਵੀਂ ਪੀੜ੍ਹੀ ਨੂੰ ਕਮਾਨ ਸੌਂਪ ਦੇਣੀ ਚਾਹੀਦੀ ਹੈ। ਬੇਸ਼ੱਕ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਉਹ ਜ਼ਿੰਮੇਵਾਰੀ ਸੰਭਾਲਣ ਲੈਣ ਤਾਂ ਪੁਰਾਣੀ ਪੀੜ੍ਹੀ ਨੂੰ ਹੋਰ ਕੰਮ ਦੇਖ ਲੈਣੇ ਚਾਹੀਦੇ। ਉਹ ਕਹਿੰਦੇ ਜੀ ਪੁਰਾਣੀ ਪੀੜ੍ਹੀ ਨੇ ਇੰਨਾ ਕੁ ਰਾਹ ਬਣਾਤਾ, ਮਤਲਬ ਇਹ ਵੀ ਨਹੀਂ ਕਿ ਉਹਨਾਂ ਨੇ ਐਂ ਕਿਹਾ ਕਿ ਸਾਡੇ ਲੀਡਰ ਕੁਝ ਨਹੀਂ ਕਰਦੇ, ਆਪਣੇ ਲੀਡਰਾਂ ਨੂੰ ਇੰਨਾ ਤਾਂ ਰੱਖਿਆ। ਪਰ ਇਹ ਸਵਾਲ ਹੈ, ਕੇਂਦਰੀ ਮੰਤਰੀ ਨੇ ਨਿਤਿਨ ਗਡਕਰੀ ਪ੍ਰਧਾਨ ਰਹਿ ਚੁੱਕੇ ਨੇ, ਮੰਨਿਆ ਜਾਂਦਾ ਕਿ ਭਾਜਪਾ ਦੇ ਅੰਦਰ ਰਹਿ ਕੇ ਉਹ ਸੰਘ ਦੇ ਤਾਂ ਖਾਸ ਹੈਗੇ, ਪਰ ਨਰਿੰਦਰ ਮੋਦੀ, ਅਮਿਤ ਸ਼ਾਹ ਵਾਲੇ ਖੇਮੇ 'ਚ ਨਹੀਂ ਆਉਂਦੇ। ਸੋ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਕਿਹਾ ਕਿ ਪੁਰਾਣੀ ਜਨਰੇਸ਼ਨ ਦੇ ਲੋਕਾਂ ਨੂੰ ਹੌਲੀ ਹੌਲੀ ਹੁਣ ਰਿਟਾਇਰ ਹੋ ਜਾਣਾ ਚਾਹੀਦਾ, ਉਹਨਾਂ ਨੂੰ ਨਵੀਂ ਪੀੜ੍ਹੀ ਨੂੰ ਜ਼ਿੰਮੇਵਾਰੀ ਸੌਂਪ ਦੇਣੀ ਚਾਹੀਦੀ ਹੈ ਤੇ ਉਹਨਾਂ ਦਾ ਮਾਰਗਦਰਸ਼ਕ ਕਰਨਾ ਚਾਹੀਦਾ। ਮਾਰਗਦਰਸ਼ਕ ਮਤਲਬ ਮਾਰਗਦਰਸ਼ਨ ਮੰਡਲ 'ਚ ਚਲੇ ਜਾਣਾ ਚਾਹੀਦਾ। ਇਹ ਇਸ਼ਾਰਾ ਕਿਹਦੇ ਵੱਲ ਹੈ? ਕਿ ਨਿਤਿਨ ਗਡਕਰੀ ਇਹ ਇਸ਼ਾਰਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲਈ ਕਰ ਰਹੇ ਨੇ? ਤੇ ਕੀ ਨਿਤਿਨ ਗਡਕਰੀ ਆਉਂਦੀਆਂ ਅਗਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਚਿਹਰਾ ਬਣਨਾ ਚਾਹੁੰਦੇ ਨੇ ਕਿ ਇਸ ਚੁਣੀ ਹੋਈ ਸਰਕਾਰ ਦੇ ਵਿੱਚ ਹੀ ਉਹ ਪ੍ਰਧਾਨ ਮੰਤਰੀ ਦੇ ਦਾਅਵੇਦਾਰ ਵੀ ਨੇ? ਇਹ ਸਵਾਲ ਅਜੇ ਵੀ ਖੜਾ ਬੀਜੇਪੀ ਦੇ ਅੰਦਰ। ਬਹੁਤ ਬਹੁਤ ਸ਼ੁਕਰੀਆ।